ਇਹ ਤਸਵੀਰਾਂ Pathankot ਦੀਆਂ ਨੇ। ਨਵੇਂ ਸਾਲ ਦੀ ਆਮਦ ਦੇ ਮੱਦੇਨਜ਼ਰ ਇੱਥੇ ਸੁਰੱਖਿਆ ਵਧਾਈ ਗਈ ਹੈ। ਹਰ ਆਉਣ ਜਾਣ ਵਾਲੇ ਦੀ ਬਾਰੀਕੀ ਨਾਲ ਤਲਾਸ਼ੀ ਲਈ ਜਾ ਰਹੀ ਹੈ। ਜੰਮੂ ਕਸ਼ਮੀਰ ਅਤੇ ਸਰਹੱਦੀ ਏਰੀਆ ਹੋਣ ਕਾਰਨ ਸੁਰੱਖਿਆ ਪੱਖੋਂ ਪੂਰਾ ਖੇਤਰ ਸੰਵੇਦਨਸ਼ੀਲ ਹੈ। ਨਤੀਜਾ ਸੁਰੱਖਿਆ ਵਧਾਈ ਗਈ ਹੈ।
ਨਾਕੇ ਦੋ ਸ਼ਿਫਟਾਂ 'ਚ ਨਾਕੇ ਆ, ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਹੈ ਤੇ ਨਾਕੇ ਤੇ ਜਿਹੜਾ ਵੀ ਵਹੀਕਲ ਆਉਂਦਾ, ਕੋਈ ਆਉਂਦਾ ਜਾਂ ਜਾਂਦਾ, ਉਹਨਾਂ ਨੂੰ ਪ੍ਰੋਪਰ ਚੈੱਕ ਕਰੀਦੇ ਆ। ਉਹਨਾਂ ਦੇ ਵਿੱਚ ਜਿਹੜੇ ਬੰਦੇ ਬੈਠੇ ਆ, ਕੌਣ ਹੈ, ਉਹਨਾਂ ਨੂੰ ਚੈੱਕ ਕਰੀਦਾ। ਚੈਕਿੰਗ ਤੋਂ ਬਾਅਦ ਹੀ ਨਾਕਾ ਕ੍ਰਾਸ ਕਰਕੇ ਬੰਦਾ ਜਾ ਸਕਦਾ। ਅ, ਅ, ਹਰ ਬੰਦਾ ਚੈੱਕ ਕਰੀਦਾ, ਜੋ ਜਿਹੜਾ ਕੋਈ ਬੰਦਾ ਬਾਹਰ ਦਾ ਲੱਗਦਾ, ਕੋਈ ਸ਼ੱਕੀ ਲੱਗਦਾ, ਉਹਦੇ ਡਾਕ- ਉਹਦੇ ਡਾਕੂਮੈਂਟ ਜਾਂ ਜਿਹਦੇ ਕੋਲ ਆਇਆ ਉਹਦੇ ਰਿਸ਼ਤੇਦਾਰ ਨੂੰ ਚੈੱਕ ਕਰੀਦਾ ਕਿ ਵਾਕਈ ਇੱਥੇ ਆਇਆ।
ਧੁੰਦ ਧੁੰਦ ਦੇ ਦਿਨ ਨੇ ਅੱਜ ਕੱਲ੍ਹ, ਤੇ ਉਹਨੂੰ ਲੈ ਕੇ ਕੋਈ ਜ਼ਿਆਦਾ ਮੁਸਤੈਦੀ ਜਾਂ ਨਫਰੀ ਵਧਾਈ ਗਈ ਹੋਏ?
ਹਾਂ ਹਾਂ ਨਹੀਂ, ਡਿਊਟੀ ਤੁਹਾਨੂੰ ਮੈਂ ਪਹਿਲਾਂ ਦੱਸੀ ਗੱਲ ਵੀ ਦੋ ਸ਼ਿਫਟਾਂ ਚੱਲਦੀ ਹੈ ਤੇ ਰਾਤ ਨੂੰ ਲਗਭਗ ਬੈਰੀਗੇਟ ਆਪਣੇ ਲਾ ਦਿੰਦੇ ਹਾਂ ਅਸੀਂ। ਕੋਈ ਵੀ ਬੰਦਾ ਜਾਂ ਕੋਈ ਵੀ ਵਹੀਕਲ ਇਹ ਚੈਕਿੰਗ ਤੋਂ ਬਿਨਾਂ ਨਹੀਂ ਅਸੀਂ ਜਾਣ ਦਿੰਦੇ।